ਬਾਰੇ ਜਾਣਕਾਰੀ ਦਿਓ।
ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਜਨਾਲਾ ਸਹਿਕਾਰੀ ਖੰਡ ਮਿੱਲ ਦਾ ਜਨਰਲ ਇਜਲਾਸ ਅੱਜ ਕਰਾਇਆ ਗਿਆ। ਬਹੁਤ ਹੀ ਲੋਕਾਂ ਨੇ, ਸਾਡੇ ਜ਼ਿਮੀਂਦਾਰ ਭਰਾਵਾਂ ਨੇ ਉਤਸ਼ਾਹ ਦੇ ਨਾਲ ਇਹਦੇ 'ਚ ਭਰਪੂਰ ਮਤਲਬ ਯੋਗਦਾਨ ਦਿੱਤਾ, ਹਿੱਸਾ ਲਿਆ ਆ ਤੇ ਬਾਕੀ ਮਸਲੇ ਵੀ ਵਿਚਾਰੇ ਗਏ ਆ। ਜਿਹੜੀ ਇਹਨਾਂ ਦੀ ਪੈਨਲਟੀ ਵਾਲੀ ਮੇਜਰ ਇਸ਼ੂ ਸੀਗਾ, ਚਲੋ ਕਈ ਕਾਰਨ ਹੋਏ ਉਹਦੇ ਵਿੱਚ, ਪਰ ਉਹ ਥੋੜ੍ਹਾ ਜਿਹਾ ਪਹਿਲਾਂ ਇੱਕ ਇੰਪ੍ਰੈਸ਼ਨ ਜਿਹੜਾ ਉੱਪਰ ਸਰਕਾਰ ਲੈਵਲ ਤੇ ਵੀ ਥੋੜ੍ਹਾ ਗਲਤ ਚੱਲ ਗਿਆ ਸੀ ਵੀ ਗੰਨਾ ਹੈ ਨਹੀਂ, ਗੰਨਾ ਬਾਹਰ ਚਲੇ ਗਿਆ ਜੀ, ਜੇ ਉਹ ਕਾਫੀ ਹੱਦ ਤੱਕ ਚਲੋ ਆਪਾਂ ਉਹਨੂੰ ਪੋਜ਼ੀਟਿਵ ਕੀਤਾ ਆ, ਮਤਲਬ ਸਹਿਮਤੀ, ਵਰਬਲੀ ਸਹਿਮਤੀ ਹੋ ਗਈ ਆ। ਹੁਣ ਜੋ ਵੀ ਆਪਣਾ ਉਹਦਾ ਪ੍ਰੋਪਰ ਪ੍ਰੋਸੀਜਰ ਬਣਦਾ ਹੋਇਆ, ਉਹ ਅੱਜ ਤੋਂ ਹੀ ਚਾਲੂ ਕਰਕੇ ਬੋਰਡ ਕੋਲ ਮਤਾ ਕਰਵਾ ਕੇ ਕੇਨ ਕਮਿਸ਼ਨਰ ਸਾਹਿਬ ਕੋਲ ਭੇਜ ਕੇ ਕਾਰਵਾਈ ਕਰਕੇ 20-25 ਦਿਨ, ਮਹੀਨਾ ਲੱਗ ਜੇ, ਟਾਈਮ ਲੱਗਦਾ ਹੁੰਦਾ, ਇੰਨੇ ਕੁ ਬਾਅਦ ਲੱਗ ਜੂਗਾ ਤੇ ਉਹ ਕਰ ਦਾਂਗੇ। ਬਾਕੀ ਮੇਰੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ ਕਿ ਇਹੀ ਵਾਰ-ਵਾਰ ਵੀ ਜਿਹੜਾ ਆਪਾਂ ਉੱਪਰ ਪ੍ਰੋਮਿਸ ਕੀਤਾ ਪੈਨਲਟੀ ਕਰਕੇ ਵੀ ਨਹੀਂ ਗੰਨਾ ਬਾਹਰ ਨਹੀਂ ਜਾਊਗਾ, ਉਹ ਵੱਧ ਤੋਂ ਵੱਧ ਇਸ ਚੀਜ਼ ਨੂੰ ਮਤਲਬ ਸੋਚਣ ਵਿਚਾਰਨ ਵੀ ਇਹ ਮਿੱਲ ਵਾਕਿਆ, ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇਹ ਮਿੱਲ ਆ ਤੇ ਫੇਰ ਹੀ ਬਾਹਰ ਆਪਣੀ ਕਦਰ ਹੈ, ਜੇ ਮਿੱਲ ਨਹੀਂ ਤੇ ਫਿਰ ਬਾਹਰ ਵੀ ਕੋਈ ਕਦਰ ਨਹੀਂ। ਇਸ ਕਰਕੇ ਮੇਰੀ ਅਪੀਲ ਆ ਵੀ ਸਾਫ਼ ਸੁਥਰਾ ਗੰਨਾ, ਫਰੈਸ਼ ਗੰਨਾ, ਵੈਰਾਈਟੀ ਵਾਈਜ਼, ਪਰਚੀ ਵਾਈਜ਼ ਜਿਹੜਾ ਉਹ ਮਿੱਲ 'ਚ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਜੀ ਆਈ ਸਮੂਹ ਸਾਧ ਸੰਗਤ ਦਾ, ਕਿਸਾਨ ਵੀਰਾਂ ਦਾ। ਸਤਿ ਸ਼੍ਰੀ ਅਕਾਲ।
ਨੌਵਾਂ ਸਾਲਾਨਾ ਇਜਲਾਸ ਸੀਗਾ ਅਜਨਾਲਾ ਸਹਿਕਾਰੀ ਖੰਡ ਮਿੱਲ ਦਾ, ਜਿਹੜਾ ਕਿ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕਿਸਾਨਾਂ ਨੇ ਵਿੱਚ ਭਾਗ ਲਿਆ ਔਰ ਬੜੀ ਸਫਲਤਾਪੂਰਵਕ ਨੇਪਰੇ ਚੜ੍ਹਿਆ ਹੈ। ਔਰ ਮੈਂ ਬਤੌਰ ਸੀਸੀਡੀਓ ਇੱਥੇ ਕਿਸਾਨਾਂ ਨੂੰ ਸਿਰਫ ਇਹੀ ਬੇਨਤੀ ਕਰਦਾ ਕਿ ਆਪਣਾ ਜਿਹੜਾ ਗੰਨਾ ਵਾ ਉਹਨੂੰ ਸਾਫ਼ ਸੁਥਰਾ, ਵਾਰੀ ਅਨੁਸਾਰ, ਬਿਲਕੁਲ ਧਿਆਨ ਦੇ ਨਾਲ, ਜਿਹੜੇ ਕਿ ਕੁਝ ਐਕਸੀਡੈਂਟ ਵੀ ਹੁੰਦੇ ਆ ਰਸਤੇ ਵਿੱਚ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਐਸ ਮਿੱਲ ਨੂੰ ਗੰਨਾ ਸਪਲਾਈ ਕੀਤਾ ਜਾਵੇ, ਅਜਨਾਲਾ ਸਹਿਕਾਰੀ ਖੰਡ ਮਿੱਲ ਨੂੰ। ਦੂਰ ਜਾਣ ਦੇ ਨਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਆ ਕਿ ਕਿੰਨਾ ਰਿਸਕ ਹੁੰਦਾ। ਹੋਰ ਤੇ ਗੰਨਾ ਸਾਫ਼ ਸੁਥਰਾ ਲਿਆਉਣ, ਬਾਕੀ ਪੇਮੈਂਟ ਸਮੇਂ ਅਨੁਸਾਰ ਹੋਏਗੀ ਤੇ ਕਿਸੇ ਤਰ੍ਹਾਂ ਦੀ ਕੋਈ ਜ਼ਿਮੀਂਦਾਰਾਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ।
ਤੇ ਕਿਸਾਨਾਂ ਦੀ ਜੋ ਮੁੱਖ ਮੰਗ ਹੈ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਮੁੱਖ ਮੰਗ ਤੇ ਮੇਨ ਤੇ ਉਹ ਪੈਨਲਟੀ ਜਿਹੜੀ ਕੱਟੀ ਸੀ, ਉਹਦੇ ਬਾਰੇ ਸੀ। ਉਹਦੇ ਵਿੱਚ ਵੇਖੋ, ਪਹਿਲੇ ਕੁਛ ਇੱਥੇ ਮੁਲਾਜ਼ਮ ਆਏ ਸੀ, ਜੋ ਅਫਸਰ ਆਏ ਸੀ, ਉਹਨਾਂ ਦੀ ਅਣਗਹਿਲੀ ਹੋਈ ਤੇ ਉਹ ਟਾਵਰ ਡਿੱਗ ਪਿਆ। ਉਦੋਂ ਇਹਨਾਂ ਨੇ ਆਪ ਹੀ ਖੁਦ ਕਿਹਾ ਸੀ ਵੀ ਤੁਸੀਂ ਜਿੱਥੇ ਦਿਲ ਕਰਦਾ ਉੱਥੇ ਲੈ ਜਾਓ। ਤੇ ਮੁੜ ਕੇ ਲੋਕਾਂ ਨੂੰ ਉਹ ਗੱਲ ਦਾ ਉਹ ਰਾਹ ਪੈ ਗਿਆ, ਅਗਲੇ ਪਿਛਲੇ ਸਾਲ ਵੀ ਉਹ ਲੈ ਗਏ। ਇਹ ਕਰਕੇ ਉਹ ਪੈਨਲਟੀ ਕਾਫੀ ਪੈ ਗਈ ਸੀ, ਗੰਨਾ ਬਾਂਡ ਘਟ ਗਏ ਲੋਕਾਂ ਦੇ, ਉਹ ਪੈਨਲਟੀ ਕਾਫੀ ਪੈ ਗਈ। ਕੋਈ ਚੰਗੇ ਬੰਦੇ ਵੀ ਰਗੜੇ ਗਏ, ਕੁਛ ਉਹੋ ਜਿਹੇ ਜਿਹੜੇ ਜਾਂਦੇ ਉਹ ਵੀ ਰਗੜੇ ਗਏ। ਇਹ ਕਰਕੇ ਉਹ ਅੱਜ ਅਸੀਂ ਬੇਨਤੀ ਕੀਤੀ ਹੈ ਤੇ ਜੀਐਮ ਸਾਹਿਬ ਮੰਨ ਗਏ ਨੇ, ਬੋਰਡ ਵੀ ਮੰਨ ਗਿਆ ਤੇ ਉਹ ਇਹ ਹੱਲ ਹੋ ਜਾਣਾ।
ਕੋਈ ਮੁਸ਼ਕਲ ਹੋਵੇ?
ਮੁਸ਼ਕਲ ਇਹ ਆ ਵੀ ਐਰਕਾਂ ਫਲੱਡ ਹੈ, ਫਲੱਡ ਦੇ ਕਰਕੇ ਰੋਡ ਬਹੁਤ ਟੁੱਟ ਗਏ ਨੇ ਤੇ ਮੈਂ ਸਰਕਾਰ ਨੂੰ ਵੀ ਇਹ ਬੇਨਤੀ ਤੁਹਾਡੇ ਜ਼ਰੀਏ ਕਰਦਾ ਕਿ ਜਿਹੜੇ ਉਹ ਗੰਨਾ ਜਿਹੜਾ ਵਜ਼ਨ ਬੜਾ ਹੁੰਦਾ ਹੈ ਤੇ ਉਹ ਆਉਣਾ ਤੇ ਮੁਸ਼ਕਲ ਹੈ। ਜਿੱਥੋਂ ਜਿੱਥੋਂ ਵੀ ਪਾਣੀ ਨੇ ਖਰਾਬ ਕੀਤੇ ਰੋਡ, ਕਮ ਸੇ ਕਮ ਜ਼ਿਆਦਾ ਨਹੀਂ ਤੇ ਉਹ ਹੀ ਰਿਪੇਅਰ ਕੀਤੇ ਜਾਣ। ਜਿਸ ਤਰ੍ਹਾਂ ਭਿੰਡੀ ਸੈਦਾਂ ਦੇ ਬੰਦੇ ਹੁਣ ਵੀ ਕਹਿਣ ਡੇ ਵੀ ਕੋਈ ਦਰਖਤ ਹੀ ਉਧਰ ਨੂੰ ਉਲਰੇ ਆ। ਹੁਣ ਪਾਣੀ ਕਾਫੀ ਚਿਰ ਦਾ ਹਟ ਗਿਆ, ਉਹ ਦਰਖਤ ਵੀ ਵੇਖੋ ਅਜੇ ਤੱਕ ਉਸ ਤਰ੍ਹਾਂ ਹੀ ਆ ਤੇ ਕਿੰਨੇ ਲੋਕ ਪਰੇਸ਼ਾਨ ਹੋਣ ਡੇ ਨੇ, ਉੱਥੇ ਜਾਨੀ ਨੁਕਸਾਨ ਹੋਣ ਦਾ ਵੀ ਖਤਰਾ ਹੈ। ਤੇ ਉਹਨਾਂ ਨੂੰ ਪਲੀਜ਼ ਉਹ ਵੀ ਕੱਟੇ ਜਾਣ ਤੇ ਉਹ ਸਿੱਧੇ ਹੋ ਜਾਣ, ਇਹ ਕਰਕੇ ਰਸਤਾ ਖਾਲੀ ਹੋ ਜਾਵੇ, ਲੋਕ ਸੁਖਾਲਿਆ ਹੋ ਕੇ ਆਇਆ ਕਰਨ।
ਹਾਂਜੀ ਗਿੱਲ ਸਾਹਿਬ, ਅੱਜ ਦੇ ਇਜਲਾਸ ਬਾਰੇ ਕੁਝ ਜਾਣਕਾਰੀ ਦਿਓ।
ਅਜਲਾਸ ਜਿਹੜਾ ਵਾ ਅੱਜ, ਉਹ ਸਾਡੇ ਜਿੰਨੇ ਹੀ ਸਾਰੇ ਸਰਵੇਅਰ ਸਾਹਿਬਾਨ ਔਰ ਜਿੰਨੇ ਹੀ ਸਾਡੇ ਜਿੰਨੇ ਇੰਸਪੈਕਟਰ ਔਰ ਸੀਸੀਡੀਓ ਸਾਹਿਬ ਨੇ ਬਹੁਤ ਮਿਹਨਤ ਕੀਤੀ ਔਰ ਜਿਹੜਾ ਗੰਨੇ ਦਾ ਜਿਹੜਾ ਜਨਰਲ ਇਜਲਾਸ ਸੀਗਾ, ਉਹ ਬਹੁਤ ਵਧੀਆ ਆਇਆ ਔਰ ਉਹਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ ਰੱਖੀਆਂ ਗਈਆਂ ਉਹਨਾਂ ਵੱਲੋਂ, ਉਹ ਵੀ ਜਿਹੜੀਆਂ ਨੇ ਜੀਐਮ ਸਾਹਿਬ ਨੇ ਮੌਕੇ ਦੇ ਉੱਤੇ ਪ੍ਰਵਾਨਿਤ ਕਰ ਦਿੱਤੀਆਂ। ਲੇਕਿਨ ਇੱਕ ਮੰਗ ਜਿਹੜੀ ਸਾਡੀ ਮੁਲਾਜ਼ਮਾਂ ਦੀ ਸੀਗੀ 2500 ਤੇ 3500 ਵਾਲੀ, ਉਹ ਜਿਹੜੀ ਉਹ ਪੈਂਡਿੰਗ ਰਹਿ ਗਈ ਆ। ਔਰ ਅਸੀਂ ਉਹਦੇ ਉੱਤੇ ਉਹਨੂੰ ਐਮਡੀ ਸ਼ੂਗਰ ਫੈਡ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਤੁਹਾਡਾ ਜਿਹੜਾ ਚੈਨਲ ਆ ਉਹ ਬੜਾ ਸਤਿਕਾਰਯੋਗ ਹੈ ਔਰ ਬੜੇ ਉੱਚੀ ਪੱਧਰ ਤੇ ਜਾਂਦਾ। ਅਸੀਂ ਮੈਡਮ ਨੂੰ ਵੀ ਕਹਿੰਦੇ ਕਿ ਸਾਡੀ ਸਿਰਫ ਇੱਕ ਮਿੱਲ ਰਹਿ ਗਈ 2500 3500 ਵਾਲੀ। ਔਰ ਇੱਕ ਜਿਹੜੀ ਸਾਡੀ ਜਿਹੜੀ ਅਗਲੀ ਨੈਕਸਟ ਮੰਗ ਉਹ ਇਹ ਆ ਕਿ ਜਿਹੜੇ ਮੁਲਾਜ਼ਮ, ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕਿਆਂ ਕੀਤਾ ਜਾਵੇ, ਕਿਉਂਕਿ ਜਿਹੜੇ ਇਹ ਖੰਡ ਮਿੱਲ ਦੇ ਮੁਲਾਜ਼ਮ ਆ, ਇਹ ਰਾਤ ਦਿਨ ਇੱਕ ਕਰਦੇ ਹੈਗੇ। ਰਾਤ ਨੂੰ ਕੋਈ 12-12 ਵਜੇ ਵੀ ਇਹਨਾਂ ਦੀਆਂ ਡਿਊਟੀਆਂ ਆਉਂਦੀਆਂ ਨੇ ਔਰ ਇਹਨਾਂ ਨੇ ਸਾਰੀ ਰਾਤ ਜਿਹੜੀ ਆ ਉਹ ਡਿਊਟੀ ਕਰਨੀ ਹੁੰਦੀ ਆ। ਇਸ ਕਰਕੇ ਇਹਨਾਂ ਦੇ ਜਿਹੜੇ ਉਹਨਾਂ ਦਿਨਾਂ 'ਚ ਧੁੰਦ ਵੀ ਬੜੀ ਪੈਂਦੀ ਆ ਔਰ ਐਕਸੀਡੈਂਟ ਦੇ ਨਾਲ ਦਾ ਵੀ ਬੜਾ ਸ਼ਿਕਾਰ ਹੁੰਦੇ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਦੇ ਸਿਹਤ ਤੇ ਜਾਨ ਮਾਲ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਔਰ ਉਹਨਾਂ ਦੇ ਜਿਹੜੇ ਨੇ ਉਹਨਾਂ ਨੂੰ ਜਿਹੜੇ ਬਣਦੇ ਪੇ ਸਕੇਲ ਜਿਹੜੇ ਉਹ ਦਿੱਤੇ ਜਾਣ।